ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟਲਾ ਰਾਏਕੇ ਦੇ ਵਿੱਚ। ਕੋਟਲਾ ਰਾਏਕੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਤੋਂ ਜਦੋਂ ਆਪਾਂ ਮਿੱਤਰੋ ਚੰਨੂਆਣੇ ਨੂੰ ਜਾਂਦੇ ਆ ਤੇ ਚੰਨੂਆਣਾ ਲੰਘਣ ਤੋਂ ਬਾਅਦ ਜਿਹੜੀ ਸੜਕ ਗਾਂਹ ਜਲਾਲ ਵਾਲੇ ਪਾਸੇ ਨੂੰ ਨਿਕਲਦੀ, ਉਹ ਸੜਕ ਦੇ ਉੱਤੇ ਹੀ ਪਿੰਡ ਆਉਂਦਾ ਵਾ ਕੋਟਲਾ ਰਾਏਕੇ। ਤੇ ਕੋਟਲਾ ਰਾਏਕੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਬਹੁਤ ਚੰਗੀ ਟੌਪ ਦੀ ਝੋਟੀ ਦੇ ਦਰਸ਼ਨ ਕਰਵਾਉਂਗਾ ਤੇ ਇੱਕ ਨੀਲੀ ਰਾਵੀ ਦੀ ਕੱਟੀ ਦੇ ਦਰਸ਼ਨ ਕਰਵਾਉਂਗਾ। ਦੋਵੇਂ ਜਾਨਵਰ ਤੁਹਾਨੂੰ ਘਰੋਂ ਦਿਖਾਉਣੇ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਕੀ ਹਾਲ ਚਾਲ?
ਠੀਕ ਹੈ ਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ?
ਸਭ ਠੀਕ ਹੈ ਜੀ।
ਚੜ੍ਹਦੀ ਕਲਾ ਚ?
ਹਾਂਜੀ ਹਾਂਜੀ।
ਲੈ ਪੁੱਤ, ਆਪਦਾ ਤੂੰ ਵੀ ਨਾਂ ਦੱਸ ਦੇ ਯਾਰ ਹੁਣ।
ਮੇਰਾ ਨਾਮ ਸੁਖਪ੍ਰੀਤ ਸਿੰਘ ਬਰਾੜ ਆ।
ਸੁਖਪ੍ਰੀਤ ਸਿੰਘ ਬਰਾੜ, ਠੀਕ ਆ ਬਾਈ। ਜੂੜਾ ਫਿਰ ਸਿਰ ਤੇ ਆ ਹੈ। ਕਿਹੜੀ ਕਲਾਸ ਚ ਪੜਦਾ ਪੁੱਤ?
ਛੇਵੀਂ।
ਛੇਵੀਂ ਚ ਦਾ ਵੀ ਤੇ ਮੱਝਾਂ ਮੁੱਝਾਂ ਸਾਂਭਦਾ ਹੁੰਦਾ ਕਿ ਨਹੀਂ ਆਪਦੇ ਬਾਈ ਨਾਲ?
ਮੈਂ ਸਾਂਭਦਾ ਹੁੰਦਾ ਚਾਚੇ ਨੂੰ।
ਪੱਠੇ ਪਾਉਣਾ ਨਾ? ਇਹ ਤਾਂ ਬਾਈ ਤਾਂ ਕਹਿੰਦਾ ਨਹੀਂ ਪਾਉਂਦਾ, ਇਹਨੇ ਤਾਂ ਮੈਨੂੰ ਕਿਹਾ, ਕਹਿੰਦਾ ਮੈਂ ਇਕੱਲੇ ਉਹ ਜਦੋਂ ਟਾਈਮ ਲੱਗਦਾ ਉਦੋਂ ਪਾਉਣਾ।
ਜਦੋਂ ਟਾਈਮ ਮਿਲਦਾ ਉਦੋਂ ਪਾ ਲੈਂਦਾ, ਉਦੋਂ ਕੰਮ ਕਰ।
ਠੀਕ ਆ ਬਾਈ। ਅੱਛਾ ਵੀਰੇ, ਨਾਮ ਤਾਂ ਦੱਸ ਦਈਏ ਕਿਰਾਂ ਦੀ ਆਪਾਂ ਕਿੱਥੇ ਖੜੇ ਆ?
ਆਪਾਂ ਜੀ ਕੋਟਲੇ ਰਾਏ ਕੇ ਖੜੇ ਆ ਜੀ ਤੇ ਤਹਿਸੀਲ ਬਾਘਾ ਪੁਰਾਣਾ ਆ ਗਿਆ, ਜ਼ਿਲ੍ਹਾ ਮੋਗਾ ਆ ਗਿਆ ਜੀ।
ਜੀ। ਜੀ, ਜ਼ਿਲ੍ਹਾ ਮੋਗਾ ਗਿਆ। ਨਾਮ ਵੀਰੇ ਕੀ ਦੱਸਿਆ ਸੀਗਾ?
ਰਮਨਦੀਪ ਸਿੰਘ ਜੀ।
ਰਮਨਦੀਪ ਸਿੰਘ। ਰਮਨਦੀਪ ਵੀਰੇ, ਫਿਰ ਜਾਨਵਰ ਤਾਂ ਚੰਗੇ ਆ ਤੇਰੇ ਕੋਲ ਸਾਰੇ ਹਨਾ?
ਹਾਂਜੀ ਹਾਂਜੀ ਬਾਈ।
ਹਾਂ, ਉਹਨਾਂ ਜਾਨਵਰਾਂ ਦੇ ਵਿੱਚੋਂ ਹੀ ਇੱਕ ਇਹ ਮੈਂ ਆ ਹਨਾ ਜਿਹੜੀ ਵੇਚਣੀ ਅੱਜ।
ਹਾਂਜੀ ਬਾਈ। ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਝੋਟੀ ਬਾਈ?
ਇਹ ਤੀਜੇ ਸੂਪੀ ਜੀ।
ਤੀਜਾ ਸੂਆ ਸੂਈ ਆ ਹੁਣ?
ਹਾਂਜੀ।
ਠੀਕ ਹੈ ਵੀਰੇ, ਤੇ ਅੱਜ ਹੀ ਸੂਈ ਆ ਹਜੇ, ਜੇਰ ਤਾਂ ਇਹਨੇ ਪਾਉਣੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ ਵੀਰੇ, ਦੂਜੇ ਸੂਏ ਕਿੰਨਾ ਦੁੱਧ ਤੂੰ ਕੰਡੇ ਤੇ ਧਰ ਲਿਆ ਯਾਰ?
ਸੋਲਾਂ ਕਿਲੋ ਬਾਈ ਯਾਰ।
ਸੋਲਾਂ ਕਿਲੋ ਕੰਡੇ ਦੇ ਉੱਤੇ ਦੁੱਧ ਧਰਿਆ ਇਹਨੇ, ਮੰਨ ਲਾ ਵੀ ਦਿੱਤਾ ਕੋਈ ਕਹਿਣ ਵਾਲਾ ਨਹੀਂਗਾ।
ਹਾਂ ਬਾਈ, ਗਾਰੰਟੀ ਹੈ ਇਸ ਗੱਲ ਦੀ ਆਪਣੀ। ਹਾਂਜੀ ਹਾਂਜੀ।
ਹਾਂ, ਅੱਛਾ, ਆਪ ਕਿਹੜੇ ਸੀਮਨ ਦੀ ਆ ਬਈ ਇਹ?
ਇਹ ਸਰਕਾਰੀ ਹਿਸਾਰ ਦਾ ਸੀਗਾ ਤੇ ਊਂ ਨਹੀਂ ਪਤਾ ਵੀ ਕਿਹੜਾ।
ਠੀਕ ਹੈ, ਠੀਕ ਹੈ ਵੀਰੇ, ਵੀ ਆਪ ਇਹ ਹਿਸਾਰ ਦੇ ਸਰਕਾਰੀ ਸੀਮਨ ਦੀ ਆ।
ਹਾਂਜੀ।
ਤੇ ਅੱਗੇ ਇਹਨੂੰ ਵੀਰੇ ਹੁਣ ਲੱਗਾ ਜਿਹੜਾ ਸੀਗਾ ਇਹ ਬੱਚਾ ਦਿੱਤਾ ਜਿਹੜਾ ਇਹਨੇ ਪਰਮਵੀਰ ਦਾ, ਵੀ ਮੰਨ ਲਾ ਕੱਟ, ਚਲੋ ਕੱਟੀ ਕੱਟਾ ਚਲੋ ਸਾਂਭ ਲੂਗਾ ਅਗਲਾ ਹਨਾ।
ਇਹ ਪਰਮਵੀਰ ਦਾ ਵੀਰੇ। ਹਾਂਜੀ।
ਐਤਕੀ ਫਿਰ ਕੀ ਉਮੀਦ ਆ ਰਮਨ ਬਾਈ?
ਬਾਈ ਸੋਲਾਂ ਦਾ ਪੱਕਾ ਹੀ ਪਿਆ, ਇਹ ਦੂਗਾ ਮਿਹਨਤ ਆ।
ਹੂੰ, ਤੇ ਜੇ ਕੋਈ ਚੰਗੀ ਸੇਵਾ ਕਰੂ ਅਠਾਰਾਂ ਉੱਨੀ ਮੈਨੂੰ ਕੁਛ ਨਹੀਂ ਕਹਿੰਦਾ ਹਨਾ।
ਪਾਜੂ ਬਾਈ ਪਾਜੂ, ਸਾਡੀ ਨਾਰਮਲ ਜੀ ਸੇਵਾ ਤੇ ਸੋਲਾਂ ਕਿਲੋ ਦਿੱਤਾ ਵਾ।
ਤਿਆਰ, ਹੂੰ, ਤਿਆਰੀ ਬਹੁਤ ਚੰਗੀ ਕੀਤੀ ਮੈਨੇ।
ਹਾਂਜੀ
ਠੀਕ ਹੈ ਵੀਰੇ। ਅੱਛਾ, ਚੋਣ ਚਾਣ ਪੋਲਾ ਜਮਾ ਬਈ?
ਹਾਂਜੀ ਹਾਂਜੀ ਬਾਈ।
ਠੀਕ ਹੈ। ਅੱਛਾ, ਕਈ ਵਾਰੀ ਨਾ ਮੰਨ ਲਾ ਅਗਲਾ ਕਹਿ ਦਿੰਦਾ ਹੱਥ ਉੱਤਾ ਤਾਂ ਨਹੀਂ ਕਰਦੀ ਜਿਵੇਂ ਕੋਈ?
ਨਾ ਬਾਈ, ਅੱਠ ਮਹੀਨੇ ਆਪਣੇ ਘਰੇ ਦੁੱਧ ਦਿੰਦੀ ਰਹੀ ਆ।
ਠੀਕ ਆ, ਕੋਈ ਮਰਜ਼ੀ ਚੋਈ ਜਾਵੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਰੇਟ ਕੀ ਰੱਖਾਂਗੇ ਆਪਾਂ ਬਈ ਮਣ ਤਣ ਵਿੱਚੋਂ?
ਇੱਕ ਪਚਵੰਜਾ ਦੀ ਕਰ ਦਿਆਂਗੇ ਬਾਈ, ਹੋ ਜਾਊਗਾ ਥੋੜਾ ਬਹੁਤਾ।
ਤੇ ਕੱਢੀ ਬਈ ਤੋਰੀ ਭਰਾ ਨੂੰ ਮਾੜਾ। ਲੈ ਮਿੱਤਰੋ, ਹੁਣ ਤੁਸੀਂ ਇਹ ਦੇਖ ਲਓ ਵੀ ਅੱਜ ਇਹੋ ਜਿਹੀ ਚੰਗੀ ਝੋਟੀ ਤੁਸੀਂ ਜੇ ਹਰਿਆਣੇ 'ਚ ਲੈਣ ਜਾਂਦੇ ਆ ਤੇ ਦੋ ਲੱਖ ਦੇ ਕਰੀਬ ਬਾਜੇ ਵੱਜਦੇ ਆ ਮਿੱਤਰੋ। ਤੇ ਇਹ ਪੰਜਾਬ ਦਾ ਕਿਸਾਨ ਆ, ਦੇਖੋ ਕਿਰਾਂ ਦੀ ਮੈਂਹ ਦੀ ਲੇਵੇ ਦੀ ਚੌੜਾਈ ਲੰਬਾਈ ਲੇਵਾ ਵੇਖਿਓ, ਅਗਰ ਤੁਹਾਨੂੰ ਪਸੰਦ ਨਾ ਆਈ ਤਾਂ।
ਮੋੜ।
ਲੈ ਵੀ ਮਿੱਤਰੋ, ਇੱਕ ਵਾਰੀ ਕਰਮ ਵਾਲੀ ਦੀ ਤੋਰ ਤਾਰ ਭਲਵਾਨਾਂ ਵਰਗੀ ਆ, ਲੇਵਾ ਲੂਵਾ ਵੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ ਯਾਰ। ਬਹੁਤ ਸੋਹਣੀ ਤਿਆਰੀ ਆ ਕਰਮ ਵਾਲੀ ਦੀ ਝੋਟੀ ਦੀ, ਜੋਬਨ ਜਵਾਨੀ ਜੋਸ਼ ਹੋਸ਼ ਸਭ ਕੁਝ ਹੀ ਓਕੇ ਕਹਿ ਸਕਦੇ ਆ ਵੀ ਘਰੇ ਇਹੋ ਜਿਹੀਆਂ ਚਾਰ ਰੱਖਣ ਨਾਲੋਂ ਨਾ ਇਹੋ ਜਿਹੀ ਮੈਂਹ ਇੱਕ ਹੀ ਘਰੇ ਖੜੀ ਹੋਵੇ ਤਾਂ ਯਕੀਨ ਕਰਿਓ ਘਰ ਦੀ ਟੌਰ ਦੁੱਗਣੀ ਹੋ ਜਾਂਦੀ ਹੈ, ਖੁਰਲੀ ਦੀ ਟੌਰ ਦੁੱਗਣੀ ਹੋ ਜਾਂਦੀ ਆ। ਕਿਉਂਕਿ ਮੈਂਹ ਦਾ ਸਰੀਰਕ ਬਣਤਰ ਜੇ ਮੈਂਹ ਦੇ ਸਿੰਗਾਂ ਨੂੰ ਵੇਖਦੇ ਆ ਤਾਂ ਬਹੁਤ ਸੋਹਣੀ ਆ ਮਿੱਤਰੋ। ਜੇ ਮੂੰਹ ਮੱਥੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਬੜਾ ਚੰਗਾ ਬਰੀਕੀ ਵਾਲਾ ਮੂੰਹ ਲੱਗਾ ਹੋਇਆ ਕਰਮ ਵਾਲੇ ਨੂੰ। ਫਿਰ ਜੇ ਲੇਵੇ ਵਾਲੇ ਪਾਸੇ ਡਿਜ਼ਾਈਨ ਨੂੰ ਜਾਂਦੇ ਆ ਤੇ ਥਣਾਂ ਦੇ ਸਾਈਜ਼ ਨੂੰ ਜਾਂਦੇ ਆ, ਥਣ ਵੇਖੋ ਕਿੱਡਾ ਚੰਗਾ ਲੱਗਾ। ਲਈ ਵੀਰੇ ਮਾਰੀ ਦੋ ਦੋ ਧਾਰਾਂ। ਹੂੰ ਠੀਕ ਆ ਬਾਈ। ਇੱਕ ਗੱਲ ਹੈਗੀ ਬਾਈ, ਇਹ ਥਣ ਵਾਲੀ ਮੈਂਹ ਦੁੱਧ ਦਿੰਦੀ ਦਿੰਦੀ ਆ ਯਾਰ, ਜਿਹੜੀ ਮੈਨੂੰ ਇਹ ਥਣ ਲੱਗਾ ਹੋਊਗਾ ਦੁੱਧ ਹੈਗਾ ਹੀ ਹੈਗਾ ਬਾਈ।
ਠੀਕ ਆ ਬਾਈ।
ਕੋਲੋਂ ਆਪਦੀ ਆਪਦੀ ਪਰਖ ਹੁੰਦੀ ਆ ਹਰ ਬੰਦੇ ਦੀ, ਸਮਝ ਆਪਦੀ ਆਪਦੀ ਹੁੰਦੀ ਆ, ਕਿਸੇ ਨੇ ਲੱਤ ਤੋਂ ਸਮਝਣਾ, ਕਿਸੇ ਨੇ ਪੂਛ ਤੋਂ ਸਮਝਣਾ ਹਨਾ। ਪਰ ਦੁੱਧ ਮੈਂ ਨੂੰ ਜਿਹੜੀ ਮੈਂਹ ਨੂੰ ਥਣ ਲੱਗਾ ਨਾ ਇਹ ਜਿਹੜਾ, ਉਹ ਮੈਂਹ ਤਕਰੀਬਨ ਮੇਰੀ ਨਿਗਾਹ ਦੇ ਵਿੱਚ ਦੁੱਧ ਵਾਲੀ ਹੋਈ ਆ। ਲੈ ਮਿੱਤਰੋ, ਤੁਸੀਂ ਅਠਾਰਾਂ ਚੋਲਿਓ, ਤੁਸੀਂ ਵੀਹ ਚੋਲਿਓ, ਸੋਲਾਂ ਕਿਲੋ ਦੀ ਤੁਹਾਡੀ ਗਰੰਟੀ ਹੋਊਗੀ, ਸੋਲਾਂ ਕਿਲੋ ਇਹਨੇ ਦਿੱਤਾ। ਕਿਉਂ ਬਾਈ?
ਹਾਂ, ਨਾ ਨਾ ਦੇਵੇ ਆਪਣੇ ਘਰੇ ਬੰਨ ਦੇ।
ਹਾਂ, ਅੱਗੇ ਤੁਹਾਡੀ ਸੇਵਾ ਵਾ, ਉਹ ਤੁਸੀਂ ਕਿੰਨਾ ਮਰਜ਼ੀ। ਮਗਰ ਇਹਦੇ ਆ ਗਿਆ ਕੱਟਾ ਤੇ ਆਪ ਹੈਗੀ ਇਹ ਹਿਸਾਰ ਦੇ ਸਰਕਾਰੀ ਸੀਮਨ ਦੀ। ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ। ਤੇ ਆਹ ਕੱਟੀ ਬਾਈ ਕਿੰਨੇ ਚਿਰ ਦੀ ਵੀਰੇ?
ਇਹ ਸਵਾ ਕੁ ਸਾਲ ਦੀ ਹੋਊ ਵੀਰੇ।
ਸਵਾ ਕੁ ਸਾਲ ਦੀ, ਠੀਕ ਆ ਵੀਰੇ। ਤੇ ਇਹ ਵੀਰੇ ਇਹਦਾ ਰਿਕਾਰਡ ਤਾਂ ਹੈ ਨਹੀਂ ਕੋਈ ਆਪਣੇ ਕੋਲੇ?
ਨਹੀਂ ਬਈ, ਇਹ ਤਾਂ ਆਪਣੇ ਕੋਲੇ ਆਈ ਆਈ ਵੀ ਆ, ਕੱਟਿਆਂ ਵਾਲਿਆਂ ਤੋਂ ਲਈ ਵੀ ਆ।
ਕੱਟਿਆਂ ਤੋਂ ਲਈ, ਠੀਕ ਆ ਵੀ ਜਾਨ ਬਚਾਈ ਆ।
ਜਾਨ ਹੀ ਬਚਾਈ ਆ ਜੀ।
ਉਦੋਂ ਕਿੱਡੀ ਕੋਈ ਜਦੋਂ ਲਈ ਸੀ ਵੀਰੇ?
ਇਹਦਾ ਬੱਕਰੀ ਕੀ ਜਿੱਡੀ ਸੀ ਬਾਈ।
ਠੀਕ ਆ ਵੀਰੇ, ਠੀਕ ਆ ਬਾਈ, ਓਕੇ। ਹੁਣ ਕੱਟੀ ਸਾਂਭ ਗਈ ਹੈ ਨਾ, ਹੁਣ ਤਾਂ ਕਰਮ ਵਾਲੀ ਪੂਰੀ ਫੱਬੀ ਆ ਯਾਰ।
ਹਾਂ ਬਾਈ। ਹਾਂ ਬਾਈ,
ਨਹੀਂ ਠੀਕ ਆ। ਤੇ ਇਹ ਕਿੰਨੇ ਦੇ ਦਿਆਂਗੇ ਵੀਰੇ?
ਇਹ ਤੀਹ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਨੀਲੀ ਰਾਵੀ ਦੀ ਰੂਸੀ ਕੱਟੀ ਵੇਖ ਲਓ ਤੁਸੀਂ, ਬਹੁਤ ਸੋਹਣੀ ਕੱਟੀ ਆ। ਮੂੰਹ ਮੱਥਾ ਸਿੰਗ ਹਰ ਪੱਖ ਤੋਂ ਓਕੇ ਦੀ ਜਮਾਂ ਰਿਪੋਰਟ ਆ। ਤੀਹ ਹਜ਼ਾਰ ਰੁਪਈਏ ਦੀ ਇਹ ਮਿਲ ਜੂਗੀ ਤੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਏ ਦੀ ਮੈਂਹ ਮਿਲ ਜੂਗੀ। ਕਹਿਣ ਤੋਂ ਭਾਵ ਇਹ ਆ ਵੀ ਸਾਰਾ ਸੌਦਾ ਜਿਹੜਾ ਤੁਹਾਨੂੰ ਉਹ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਏ ਦੇ ਵਿੱਚ ਮਿਲ ਜੂਗਾ। ਤਿੰਨ ਜਾਨਵਰ ਮਿਲ ਜਾਣਗੇ, ਕੱਟਾ ਮਿਲ ਜੂ, ਕੱਟੀ ਮਿਲ ਜੂ, ਦੁੱਧ ਸੋਲਾਂ ਕਿਲੋ ਮਿਲ ਜੂ ਤੇ ਬਈ ਫਿਰ ਤੁਸੀਂ ਟਿਕਾਣੇ ਤੇ ਤੀਰ ਲੱਗ ਜੂਗਾ ਜਮਾਂ। ਨੰਬਰ ਬਾਈ ਦਾ ਆਪਾਂ ਨੋਟ ਕਰ ਵੀਰੇ, ਨੰਬਰ ਕਿੰਨਾ ਆ ਗਿਆ ਬਈ ਆਪਣਾ?
ਨੱਬੇ ਛੇ ਸੌ ਚੁਰੰਜਾ ਜੀ ਜ਼ੀਰੋ ਛੇ ਹਜ਼ਾਰ।
ਨੱਬੇ ਛੇ ਸੌ ਚੁਰੰਜਾ ਜ਼ੀਰੋ ਛੇ ਹਜ਼ਾਰ, ਨੱਬੇ ਛੇ ਸੌ ਚੁਰੰਜਾ ਜ਼ੀਰੋ ਛੇ ਹਜ਼ਾਰ, ਨੱਬੇ ਛੇ ਸੌ ਚੁਰੰਜਾ ਜ਼ੀਰੋ ਛੇ ਹਜ਼ਾਰ ਬਾਈ ਦਾ ਨੰਬਰ ਆ। ਪਿੰਡ ਕੋਟਲਾ ਰਾਏਕੇ ਆ, ਜ਼ਿਲ੍ਹਾ ਮੋਗਾ ਵਾ, ਤਹਿਸੀਲ ਬਾਘਾ ਪੁਰਾਣਾ ਵਾ। ਬਾਘੇ ਪੁਰਾਣੇ ਤੋਂ ਦਸ ਕੁ ਕਿਲੋਮੀਟਰ ਹੀ ਹੋਊਗਾ, ਗਿਆਰਾਂ, ਹਾਂ ਦਸ ਕੁ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ।
ਹਾਂ, ਦਸ ਗਿਆਰਾਂ ਹੀ ਆ ਬਾਈ। ਭਗਤਾ ਵੀ ਦਸ ਗਿਆਰਾਂ ਹੀ ਆ।
ਹਾਂ, ਚੰਨੂਆਣਾ ਲੰਘਣ ਤੋਂ ਬਾਅਦ।
ਹਾਂਜੀ।